ਸਵਾਗਤ ਹੈ ਜੀ HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਉਣ ਵਾਲੀ 25 ਜੁਲਾਈ ਤੋਂ ਮਾਤਾ ਚਿੰਤਪੂਰਨੀ ਜੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ, ਤਾਂ ਇਸ ਦੌਰਾਨ ਜਿੱਥੇ ਪ੍ਰਸ਼ਾਸਨ ਪੱਬਾ ਭਾਰ ਹੈ, hoshiarpur ਪ੍ਰਸ਼ਾਸਨ, ਤੇ ਉੱਥੇ ਹੀ himachal ਪ੍ਰਸ਼ਾਸਨ ਵੀ ਹੈ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਪੱਬਾ ਭਾਰ ਹੈ। punjab ਅਤੇ himachal ਦੇ ਪ੍ਰਸ਼ਾਸਨ ਵੱਲੋਂ ਆਪਸੀ ਤਾਲਮੇਲ ਕਰਕੇ ਇਹ ਤਿਆਰੀਆਂ ਬਾਬਤ ਇੱਕ ਦੂਸਰੇ ਤੋਂ ਜਾਣਕਾਰੀ ਵੀ ਹਾਸਲ ਕੀਤੀ ਜਾ ਰਹੀ ਹੈ। ਉੱਥੇ ਜੇਕਰ ਆਪਾਂ hoshiarpur ਦੀ ਗੱਲ ਕਰੀਏ ਤਾਂ hoshiarpur 'ਚ ਲਗਾਤਾਰ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਵੀ ਵੱਖ-ਵੱਖ ਕਮੇਟੀਆਂ ਦੇ ਨਾਲ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਨੇ, ਕਿਉਂਕਿ 25 ਜੁਲਾਈ ਨੂੰ ਇਹ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ, ਤਾਂ 9 ਦਿਨ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਤੇ ਜਿਹੜਾ ਮੇਲਾ ਲੱਗੇਗਾ। ਤਾਂ ਇਸ ਮੇਲੇ ਨੂੰ ਲੈ ਕੇ ਹਰ ਸਾਲ ਹੀ ਜਿਹੜੀਆਂ ਦੂਰ ਦੁਰਾਡਿਆਂ ਤੋਂ ਸੰਗਤਾਂ ਆਉਂਦੀਆਂ ਨੇ, ਸ਼ਰਧਾਲੂ ਆਉਂਦੇ ਨੇ, ਇਕੱਲੇ punjab ਦੇ ਵਿੱਚੋਂ ਹੀ ਨਹੀਂ ਬਲਕਿ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤ ਹੈ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਤਾਂ ਉੱਥੇ ਹੀ hoshiarpur ਪ੍ਰਸ਼ਾਸਨ ਵੀ ਪੱਬਾ ਭਾਰ ਹੈ, ਤਿਆਰੀਆਂ ਜਿਹੜੀਆਂ ਉਹ ਮੁਕੰਮਲ ਕਰ ਲਈਆਂ ਗਈਆਂ ਨੇ, ਚਾਹੇ ਸਿਹਤ ਵਿਭਾਗ ਦੇ ਨਾਲ ਕੋਈ ਸੰਬੰਧਿਤ ਮਾਮਲਾ ਹੋਵੇ, ਚਾਹੇ ਲੰਗਰ ਕਮੇਟੀਆਂ ਦੇ ਨਾਲ ਹੋਵੇ, ਤਾਂ ਉਸ ਬਾਬਤ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਲੰਗਰ ਕਮੇਟੀਆਂ ਤੋਂ ਵੀ ਜਿਹੜਾ ਉਹ ਸਲਾਹ ਮਸ਼ਵਰਾ ਉਹਨਾਂ ਦੇ ਨਾਲ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਤਾਲਮੇਲ ਆਪਸ ਦੇ ਵਿੱਚ ਕਾਇਮ ਕੀਤਾ ਜਾ ਰਿਹਾ। ਉੱਥੇ ਜੇਕਰ ਆਪਾਂ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਦੀ ਗੱਲ ਕਰੀਏ ਤਾਂ ਅੱਜ ਅਦਾਰਾ HoshiarPur news ਦੀ ਸਮੁੱਚੀ ਟੀਮ ਹੈ ਉਹ ਮਾਤਾ ਚਿੰਤਪੂਰਨੀ ਜੀ ਅਤੇ ਮਾਤਾ ਬਗਲਾ ਮੁਖੀ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਵਾਪਸ ਪਰਤੀ ਹੈ। ਤਾਂ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਦੀ ਗੱਲ ਕਰੀਏ ਤਾਂ ਲਗਾਤਾਰ ਇੱਥੇ ਜਿੱਥੇ ਭਾਰੀ ਮੀਂਹ ਹੈ ਜਿਹੜਾ himachal ਦੇ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਮੰਦਿਰ ਪ੍ਰਬੰਧਕਾਂ ਵੱਲੋਂ ਵੀ ਤਿਆਰੀਆਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਮੰਦਿਰ ਦੀ ਸਜਾਵਟ ਹੈ ਜਿਹੜੀ ਉਹ ਮੰਦਿਰ ਨੂੰ ਇੱਕ ਵਿਲੱਖਣ ਦਿੱਖ ਪ੍ਰਦਾਨ ਕੀਤੀ ਜਾ ਰਹੀ ਹੈ। ਵੱਖ-ਵੱਖ ਫੁੱਲਾਂ ਦੇ ਨਾਲ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਨੂੰ ਸਜਾਇਆ ਜਾ ਰਿਹਾ, ਤਾਂ ਉੱਥੇ ਸ਼ਰਧਾਲੂਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਮਾਤਾ ਚਿੰਤਪੂਰਨੀ ਜੀ ਦੇ ਮੇਲਿਆਂ ਨੂੰ ਲੈ ਕੇ ਪਾਇਆ ਜਾ ਰਿਹਾ ਹੈ। ਤਾਂ hoshiarpur ਦੇ ਵਿੱਚ ਵੀ ਜਿਹੜੀਆਂ ਉਹ ਲੰਗਰ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਜਦੋਂ ਆਪਾਂ hoshiarpur ਤੋਂ himachal ਸਰਹੱਦ ਤੱਕ ਪਹੁੰਚਦੇ ਹਾਂ ਤਾਂ ਰਸਤਿਆਂ ਦੇ ਵਿੱਚ ਜਿਹੜੇ ਉਹ ਟੈਂਟ ਲੱਗਣੇ ਸ਼ੁਰੂ ਹੋ ਚੁੱਕੇ ਨੇ। ਮੰਦਿਰ ਮਾਫੀ ਚਾਹੁੰਦਾ, ਲੰਗਰ ਪ੍ਰਬੰਧਕਾਂ ਵੱਲੋਂ ਜਿਹੜੀ ਉਹ ਸਫਾਈਆਂ ਕਰਨੀਆਂ ਆਪਣੀਆਂ ਥਾਵਾਂ ਤੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਂ ਜੋ ਇਹ ਲੰਗਰ ਨੂੰ ਸਮੇਂ ਸਿਰ ਸ਼ੁਰੂ ਕੀਤਾ ਜਾ ਸਕੇ, ਕਿਉਂਕਿ ਕਈ ਲੰਗਰ ਕਮੇਟੀਆਂ ਵੱਲੋਂ 2-2 3-3 ਦਿਨ ਤੱਕ ਲਗਾਤਾਰ ਲੰਗਰ ਲਗਾਇਆ ਜਾਂਦਾ ਹੈ ਤੇ ਕਈ ਕਮੇਟੀਆਂ ਵੱਲੋਂ ਇੱਕ ਦਿਨ ਲਈ ਲੰਗਰ ਲਗਾਇਆ ਜਾਂਦਾ, ਪਰੰਤੂ ਤਿਆਰੀਆਂ ਜਿਹੜੀਆਂ ਉਹ ਵੱਡੇ ਪੱਧਰ ਤੇ ਕੀਤੀਆਂ ਜਾਂਦੀਆਂ ਨੇ। ਤਾਂ ਲਗਾਤਾਰ ਮਾਤਾ ਚਿੰਤਪੂਰਨੀ ਜੀ ਦੇ ਤੇ ਮੇਲਿਆਂ ਦੀ ਕਵਰੇਜ ਵੀ ਹੈ ਜਿਹੜੀ ਉਹ ਹਰ ਸਾਲ ਅਦਾਰਾ HoshiarPur news ਕਰਦਾ ਹੈ, ਤੇ ਇਸ ਵਾਰ ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਮੇਲਿਆਂ ਨੂੰ ਲੈ ਕੇ ਜੋ ਸੰਗਤਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਤੇ ਜੋ ਰੌਣਕਾਂ ਹੋਣਗੀਆਂ ਉਸ ਬਾਬਤ ਅਸੀਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਕਿਉਂਕਿ ਕਈ ਬਜ਼ੁਰਗ ਆ ਜਿਹੜੇ ਉਹ ਘਰਾਂ ਚੋਂ ਬਾਹਰ ਨਿਕਲ ਕੇ ਇਹਨਾਂ ਰੌਣਕਾਂ ਨੂੰ ਆਪਣੀ ਅੱਖੀਂ ਨਹੀਂ ਵੇਖ ਸਕਦੇ। ਤਾਂ ਅਦਾਰਾ HoshiarPur news ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਸ਼ਰਧਾਲੂਆਂ ਨੂੰ ਘਰਾਂ ਦੇ ਵਿੱਚ ਬੈਠ ਕੇ ਇਸ ਮੇਲੇ ਦੀ ਜਿਹੜੀ ਉਹ ਰੌਣਕ ਦਿਖਾਏਗਾ। ਤਾਂ ਉੱਥੇ ਖਾਸ ਕਰ ਇੱਕ ਅਪੀਲ ਅਸੀਂ ਨੌਜਵਾਨਾਂ ਨੂੰ ਕਰਨਾ ਚਾਹੁੰਦੇ ਹਾਂ, ਕਿਉਂਕਿ ਕਈ ਵਾਰ ਜਿਹੜੀ ਉਹ ਨੌਜਵਾਨ ਹੈ ਹੁੱਲੜਬਾਜ਼ੀ ਕਰਦੇ ਨੇ ਦੋ ਪਹੀਆ ਵਾਹਨਾਂ ਤੇ, ਤਾਂ ਉਹਨਾਂ ਨੂੰ ਬੇਨਤੀ ਜ਼ਰੂਰ ਹੈ ਕਿ ਤੁਸੀਂ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਦੇ ਲਈ ਜਾਣਾ ਹੈ, ਕਿਸੇ ਤੁਸੀਂ ਕੋਈ ਹੁੱਲੜਬਾਜ਼ੀ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਕਈ ਵਾਰ ਹਾਦਸੇ ਵੀ ਅਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ ਜਿਸ ਨਾਲ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਤੋਂ ਤੁਸੀਂ ਪਰਹੇਜ਼ ਕਰਨਾ ਹੈ। ਮਾਤਾ ਦੇ ਜੈਕਾਰੇ ਲਾਉਂਦੇ ਤੁਸੀਂ ਮਾਤਾ ਦੇ ਦਰਬਾਰ ਤੱਕ ਪਹੁੰਚਣਾ ਤੇ ਫਿਰ ਉੱਥੋਂ ਵਾਪਸ ਆਉਣਾ, ਕਿਉਂਕਿ ਜਦੋਂ ਵੀ ਅਸੀਂ ਘਰੋਂ ਨਿਕਲਦੇ ਹਾਂ ਤੇ ਆਪਣੇ ਪਰਿਵਾਰ ਬਾਰੇ, ਆਪਣੇ ਮਾਪੇ ਬਾਰੇ ਅਸੀਂ ਜ਼ਰੂਰ ਹੈ ਜਿਹੜਾ ਬਾਰ-ਬਾਰ ਸੋਚਣਾ ਹੈ। ਤਾਂ ਅੰਤ ਦੇ ਵਿੱਚ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਮਾਤਾ ਚਿੰਤਪੂਰਨੀ ਜੀ ਦੇ ਮੇਲਿਆਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਨੂੰ ਇੱਕ ਵਿਲੱਖਣ ਦਿੱਖ ਪ੍ਰਦਾਨ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਮਨਵੀਰ ਮੇਟੀਆਂ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।